Sarbjit sangrurvi ਦੀ ਕਵਿਤਾ। ਸ਼ਾਇਦ ਏਸੇ ਕਰਕੇ ਹੀ ਲੱਗਦਾ, ਸ਼ਾਇਦ ਏਸੇ ਕਰਕੇ ਹੀ ਲੱਗਦਾ, ਪੈਂਦੇ ਸਾਡੇ ਗਲੇ ਹਾਰਾਂ ਦੇ ਹਾਰ ਰਹੇ, ਹਾਰਾਂ ਦੇ ਹਾਰ ਰਹੇ। ਚੁੱਭਦੇ ਕਦੇ ਕਦੇ ਕਈਆਂ ਨੂੰ, ਚੁੱਭਦੇ ਕਦੇ ਕਦੇ ਕਈਆਂ ਨੂੰ, ਲੱਗਦਾ ਅਸੀਂ ਤਾਂ ਵਾਂਗ ਖਾਰ ਰਹੇ, ਲੱਗਦਾ ਅਸੀਂ ਤਾਂ ਵਾਂਗ ਖਾਰ ਰਹੇ। ਸ਼ਾਇਦ ਏਸੇ ਕਰਕੇ ਹੀ, ਸ਼ਾਇਦ ਏਸੇ ਕਰਕੇ ਹੀ ਲੱਗਦਾ, ਪੈਂਦੇ ਸਾਡੇ ਗਲੇ ਹਾਰਾਂ ਦੇ ਹਾਰ ਰਹੇ, ਹਾਰਾਂ ਦੇ ਹਾਰ ਰਹੇ। ਚੁੱਭਦੇ ਕਦੇ ਕਦੇ ਕਈਆਂ ਨੂੰ, ਚੁੱਭਦੇ ਕਦੇ ਕਦੇ ਕਈਆਂ ਨੂੰ, ਲੱਗਦਾ ਅਸੀਂ ਤਾਂ ਵਾਂਗ ਖਾਰ ਰਹੇ।